ਹੱਥ ਤਾਂ ਕੀ ਆ ਨਾਲ ਓਏ, ਆਹ ਕਰਤਾ ਈ।
ਠੀਕ ਲਗਾ, ਤੁਸੀਂ ਕਾਹਤੋਂ ਹੱਥ ਲਾਇਆ?
ਨਹੀਂ ਮੰਨੀ, ਲਹੂ ਨਿਕਲ ਆਇਆ ਨਹੀਂ।
ਉਹ ਬਾਈ ਜੀ, ਆਹ ਕੀ ਹੋ ਗਿਆ?
ਪਰ ਆਪਾਂ ਵੱਡੇ ਟੁੱਕੇ ਵੀ ਜਾਈਏ, ਇਹਨਾਂ ਨੂੰ ਪਰਵਾਹ ਹੀ ਕੋਈ ਨਹੀਂ। ਹਾਂਜੀ, ਸਤਿ ਸ੍ਰੀ ਅਕਾਲ ਜੀ, ਅੱਜ ਦੇ ਵਲੌਗ ਵਿੱਚ ਸਾਡਾ ਸਵਾਗਤ। ਚੁੱਪ ਕਰ ਜਾ ਤੂੰ, ਬਕਵਾਸ ਮਾਰਨ ਦਿਆ। ਆ ਵਿਖਾਓ ਪਿੱਛੇ ਲੱਖੂ, ਆਹ ਜਾਂਦਾ ਈ ਬੇਇੱਜ਼ਤੀ ਕਰਾ ਕਰੂ ਕੇ। ਇਹ ਅਜੇ ਆ ਮਿਸਤਰੀ ਸਾਹਿਬ, ਆਪਾਂ ਕੀ ਕਿਹੜਾ ਇਹ, ਇਹਨੂੰ ਕੀ ਕਹਿੰਦੇ ਆ?
ਇਹਨੂੰ DPC ਕਹਿੰਦੇ ਆ ਜੀ।
DPC, okay ਜੀ, ਓਕੇ, ਠੀਕ ਹੈ ਜੀ। ਇਹ ਤੂੰ ਤੇ ਆਪਣਾ ਹੁਣ ਉਹ ਆ ਗਿਆ ਚੁਗਾਠਾਂ ਦੇ ਕੰਮ, ਚੁਗਾਠਾਂ ਵੀ ਆ ਗਈਆਂ। ਸਪੈਸ਼ਲ ਵਲੌਗ ਹੀ ਇਹ ਚੁਗਾਠਾਂ ਦਾ। ਇੱਧਰ ਆ ਮਿੱਟੀ ਜਦੋਂ ਰੈਂਪ ਬਣਾਇਆ ਸੀ ਅਸੀਂ। ਤੇ ਹੁਣ ਇਹਨੂੰ ਸਾਫ਼ ਕਰਨ ਡਏ ਆ। ਉਹ ਕਿਤੇ ਨਾਲੀ ਤਾਂ ਨਹੀਂ ਲੈ ਗਿਆ? ਨਾਲੀ, ਨਾਲੀ ਨਾ ਲੈ ਜੀਂ, ਨਾਲ ਹੀ ਕਿਤੇ ਹੋਰ ਕਿਤੇ ਨਾ। ਉਹ ਚੱਕ ਆ ਗਿਆ ਉਹਦੇ, ਨਾਲੀਆਂ ਨਾ ਲੈ ਜੀਂ। ਆਹ ਸਾਫ਼ ਕਰ ਦਿਓ ਵਧੀਆ ਤਰ੍ਹਾਂ ਇਹਨੂੰ। ਆ ਵੀ ਆ ਗਈਆਂ ਚੁਗਾਠਾਂ, ਚੁਗਾਠਾਂ ਆ ਗਈਆਂ, ਉਹ ਬਾਹਰ ਆ ਗਈਆਂ। ਉਹਨਾਂ ਨੇ ਲੇਟ ਕਰਤਾ, ਪੁੱਛ ਗਏ ਉਹਨਾਂ ਨੂੰ। ਉੱਧਰ ਆ, ਉੱਧਰ। ਹਾਂ, ਚੁਗਾਠਾਂ ਆ ਗਈਆਂ, ਇੱਟਾਂ ਵੀ ਆ ਗਈਆਂ ਭਾਈ। ਇੱਟਾਂ ਅੱਜ ਨਵੇਂ ਭੱਠੇ ਆਈਆਂ, ਬਹੁਤ ਰੌਲਾ ਚੱਲਦਾ ਇੱਟਾਂ ਦਾ। ਲੈ ਲਓ ਜਿਨ੍ਹਾਂ ਨੇ ਘਰ ਘੁਰ ਪਾਉਣਾ, ਇੱਟਾਂ ਉੱਟਾਂ ਨਹੀਂ ਮਿਲਦੀਆਂ, ਮਹਿੰਗੀਆਂ ਹੀ ਹੋਈ ਜਾਂਦੀਆਂ। ਆਹ ਬੰਦੇ ਨੂੰ ਤੁਸੀਂ ਪੁਰਾਣੇ ਵਲੌਗਾਂ 'ਚ ਵੇਖਿਆ ਹੀ ਹੋਣਾ ਵਾ। ਦੇ ਕੋਲ ਜਾ ਕੇ ਵਿਖਾ ਗਿਆ ਜ਼ੂਮ ਕਰਕੇ, ਜਮਾਂ ਕੋਲੇ।
ਇੱਥੇ ਹੀ ਆਉਂਗਾ।
ਤੁਸੀਂ ਕਦੋਂ ਕੰਮ ਕੀਤਾ ਸੀ ਜੀ?
ਆਹ ਤੁਹਾਡੇ ਸਾਰਾ ਕੰਮ ਮੈਂ ਹੀ ਕੀਤਾ।
ਇੱਧਰ ਲਾ, ਐਵੇਂ ਹੀ ਸਾਰਾ ਇੱਧਰ ਲਾ, ਇੱਧਰ ਲਾ।
ਢਾਇਆ ਪਿਆ ਨਾ ਫਿਰ ਉਹ।
ਉਹ ਢਾਹ ਦਾਂਗੇ ਆਪਾਂ।
ਢਾਹ ਤੇ ਉਹ ਫਿਰ ਹੁਣ ਢਾਉਣਾ।
ਢਾਹਦਾ ਨਹੀਂ ਇਹਨਾਂ ਤੋਂ ਕਹਿੰਦੇ ਅੱਜ।
ਹਾਂ, ਫਿਰ ਠੀਕ ਹੈ ਨਾ।
ਕਹਿੰਦੇ ਲੱਕੀ ਨੇ ਪਾਇਆ।
ਇੱਟਾਂ ਦੇ।
ਉਹ ਜਾਂਦਾ ਹੀ ਉਹ ਵੇ। ਉਹ ਪਰਲੇ ਪਾਸੇ ਜਿਹੜੀ ਟੋਲੀ ਲੱਗੀ ਹੋਈ, ਉਹ ਚੈੱਕ ਕਰੋ। ਉਹ ਵੇ।
ਓ ਮਾਈ ਗੌਡ, ਉਹ ਲਾ ਦਾ ਜੀ।
ਸਤਿ ਸ੍ਰੀ ਅਕਾਲ, ਉਹ ਬੰਦੇ ਲੱਗੇ ਹੀ ਵੇਖ ਨੌਜਵਾਨ ਗੱਭਰੂ ਆਪਣੇ।
ਵਧੀਆ ਜੀ।
ਚਾਹ ਦਾ ਵੈਰੀ, ਚਾਹ ਦੇ ਵੈਰੀ ਲੱਗਾ ਹੋਇਆ ਪਰਲੇ ਪਾਸੇ ਵਾਲਾ ਕੱਲਾ। ਤੇ ਆਹ ਵੀਰ ਆ ਗਏ ਚੁਗਾਠਾਂ ਵਾਲੇ। ਸਤਿ ਸ੍ਰੀ ਅਕਾਲ ਬਾਈ। ਪੱਗ ਵੇਖ, ਪੱਗ ਵੀਰ ਦੀ ਬਾਈ ਸਿਰਾ ਹੀ ਆ, ਇਹਦੇ ਕੋਈ ਮੁੱਲ ਨਹੀਂ ਪੱਗ ਦਾ। ਇੰਨਾ ਲੇਟ ਹੋ ਗਏ ਭਾਜੀ ਤੁਸੀਂ?
ਬਸ ਲੇਟ ਲਾਈਟ ਨੇ ਕਰ ਦਿੱਤਾ।
ਅੱਛਾ, ਮੈਨੂੰ ਲਾਈਟ ਨੇ ਕਰ ਦਿੱਤਾ। ਮੈਨੂੰ ਲੱਗਾ ਕਿਤੇ ਕਹਿੰਦੇ ਲੈਟਰੀਨ ਨੇ ਲੇਟ ਕਰਤਾ।
ਲਾਈਟ ਨੇ ਕਰ ਦਿੱਤਾ।
ਲਾਈਟ ਲੂਟ ਦਾ ਬਹਾਨਾ ਹੀ ਭਾਜੀ, ਜਿਹੜੇ ਜਨਰੇਟਰ ਰੱਖੇ ਨਾ। ਹਾਂ, ਤੁਸੀਂ ਲੇਟ ਹੋ ਗਏ ਕਹਿਣ ਅਨੁਸਾਰ। ਆ ਵੀਰ ਜੀ ਟੈਟੂ, ਇਹ ਕੀ ਬਣਿਆ ਹੋਇਆ? ਸ਼ੌਂਕ ਕਬੂਤਰਾਂ ਦਾ ਸ਼ੌਂਕ ਭਾਜੀ?
ਹਾਂ।
ਬਾਈ ਜਿੱਤੇ?
ਬਹੁਤ ਤੁਹਾਡਾ ਬੰਦਾ ਜਿੱਤ ਕੇ ਗਿਆ।
ਸਾਡੇ ਪਿੰਡ ਚੋਂ ਭੈਣ ਕਬੂਤਰ ਹੀ ਮਾਰਿਆ। ਹੋਰ ਫਿਰ ਕੀ ਹਾਲ ਚਾਲ? ਉਹ ਚੁਗਾਠਾਂ ਭਾਊ ਥੋੜੀਆਂ ਹੀ ਆਈਆਂ। ਗੱਡੀ ਆ, ਚੁਗਾਠਾਂ ਥੋੜੀਆਂ ਹੀ ਆਈਆਂ।
ਕਿੰਨੀਆਂ ਸੀ?
ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ ਆਈਆਂ। ਸੱਤ। ਸੱਤ ਤਾਂ ਕੀ ਆ ਨਾਲ ਓਏ? ਆਹ ਕਰਤਾ ਈ।
ਠੀਕ ਲਗਾ, ਤੁਸੀਂ ਕਾਹਤੋਂ ਹੱਥ ਲਾਇਆ?
ਬਹੁਤੀ ਖਰਾਬ ਆ ਕੰਮ। ਹਾਂਜੀ ਭਾਈ।
ਹਾਂਜੀ, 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 ਹਾਂਜੀ ਸਾਹਿਬ ਜੀ।
ਆ ਗਏ, ਆ ਗਏ, ਲਓ ਬਈ, ਆ ਗਏ। ਕਿ ਇਹ ਕਿਹੜਾ ਮਾਲ ਲੱਗਾ ਹੋਇਆ ਜੀ?
ਇਹ 150 ਨੰਬਰ।
150 ਨੰਬਰ ਕਾਮਧੇਨੂ ਦਾ। ਇਹਦੇ ਤੇ ਉਹਦੇ ਚ ਕੀ ਫਰਕ ਆ ਟਾਟਾ ਚ?
ਟਾਟਾ ਤੇ ਕੰਮ ਤੇ ਸੇਮ ਹੀ ਹੈ।
ਨਹੀਂ, ਕੋਈ ਫਰਕ ਨਹੀਂ।
ਕੋਈ ਫਰਕ ਨਹੀਂ।
ਬਸ ਬ੍ਰਾਂਡ ਦਾ ਫਰਕ ਅਗਲੇ ਦਾ।
ਬਸ ਬ੍ਰਾਂਡ ਦਾ ਹੀ, ਨਾਂ ਤੇ ਯਾਰ।
ਲਾਈਫ ਜ਼ਿਆਦੀ ਦੋਵਾਂ ਦੀ।
ਲਾਈਫ ਦੋਨਾਂ ਦੀ।
ਮਤਲਬ 150 ਨੰਬਰ ਚੈੱਕ ਕਰਨਾ ਵੀ ਕਿਵੇਂ ਪਤਾ ਲੱਗਦਾ, ਉਹ ਸਮਝਾ।
ਆਹ ਐਮਐਮ ਚੈੱਕ ਕਰੋ ਜੀ। ਤਾਰਾਂ ਨਾਲ, ਨਾਲੇ ਜਿਹੜੇ ਐਮਐਮ ਚੈੱਕ ਕਰਦੇ ਆ, ਉਹਦੇ ਨਾਲ ਜਦੋਂ ਮਰਜ਼ੀ ਚੈੱਕ ਕਰੋ ਜੀ, ਤੁਹਾਨੂੰ ਪ੍ਰੋਪਰ।
ਤੇ ਜੇ 149 ਐਮਐਮ ਹੋਈ?
ਨਹੀਂ ਹੋਊਗੀ।
ਤੇ ਜੇ 151 ਹੋਈ, ਅਸੀਂ 150 ਲਵਾਉਣੀ ਫੇਰ?
ਬਾਹਰ 150 ਤਾਂ 150 ਹੀ ਆ ਜੀ।
150 ਹੀ ਚਾਹੀਦੀ ਆ, ਨਾ ਵੱਧ ਨਾ ਠੀਕ ਆ, ਲਵਾਓ ਮਿਸਤਰੀ ਸਾਹਿਬ, ਇਹ ਰੱਖੋ ਥੱਲੇ।
ਘੱਟ।
ਉਧਰੇ ਹੀ ਪਹੁੰਚਾ ਦਿਓ। ਹਾਂ ਸੱਚ, ਕੱਲ ਨੂੰ ਲਾਉਣੀ ਆ ਕਿ ਸ਼ਾਮ ਨੂੰ ਲਾਉਣੀ ਇੱਕ ਅੱਧੀ? ਗਾਨਾ ਬੰਨਣਾ ਹੁੰਦਾ ਇਹਨਾਂ ਨੂੰ। ਗਾਨਾ ਬੰਨੀ ਕਾਹਤੋਂ?
ਸ਼ਗਨ ਹੁੰਦਾ।
ਅੱਛਾ, ਠੀਕ ਆ। ਭੈਣਾਂ ਬੰਨ੍ਹਦੀਆਂ?
ਹਾਂਜੀ ਬਾਈ ਜੀ।
ਭੈਣਾਂ ਬੰਨ੍ਹਦੀਆਂ। ਆਹ ਤਾਂ ਤਾਜ਼ਾ ਹੀ ਵੇਖ, ਤਾਜ਼ੀਆਂ ਬਣਾ ਲਿਆਏ ਜੇ। ਤਾਜ਼ੀਆਂ ਬਣਾ ਕੇ ਤੋਲ ਤੂਲ ਕੇ ਲਿਆਏ।
ਆਪਾਂ ਤੁਹਾਨੂੰ ਦੱਸਿਆ ਤਾਂ ਸੀਗਾ।
ਵਜਨ ਤੇ ਤਲਾਤਾ ਜੇ?
ਹਾਂ।
ਕਿੰਨਾ ਆਇਆ?
1 ਕੁਇੰਟਲ 14 ਕਿਲੋ 300 ਗ੍ਰਾਮ, ਮੁੰਡੇ ਨੇ ਦੱਸਿਆ ਨਹੀਂ।
ਠੀਕ ਆ, ਠੀਕ ਆ। ਹੁਣ ਜਿਹੜੀ ਵੱਡੀ, ਉਹ ਮੁੰਡਾ ਉਹ ਫਿਰਦਾ ਟਰੈਕਟਰ ਤੇ। ਚਲੋ ਜੀ, ਬਾਕੀ ਸ਼ਾਹ ਦੀ ਦੁਕਾਨ ਆ, ਬਹੁਤ ਵਾਜਬ ਰੇਟ ਤੇ, ਐਵੇਂ ਕਹੀਏ ਆਪਾਂ ਨੂੰ ਸ਼ਾਹ ਨੇ ਚੁਗਾਠਾਂ ਬਣਾ ਕੇ ਦਿੱਤੀਆਂ। ਬਹੁਤ ਬੰਦੇ ਆਏ ਚੁਗਾਠਾਂ ਵਾਲੇ, ਪਰ ਬੜੇ ਵਾਜਬ ਰੇਟ ਤੇ ਬਣਾ ਕੇ ਦਿੱਤੀਆਂ। ਨੰਬਰ ਦੱਸ ਦਿਆ ਤਾਂ।
ਆਪਣਾ ਹੈਗਾ 94640 27501, 62808 45600।
ਕਿਸੇ ਵੀ ਤਰ੍ਹਾਂ ਦੀ ਚੁਗਾਠ ਬਣਾਉਣੀ ਹੋਵੇ, ਬਹੁਤ ਰੇਟ ਪਤਾ ਕਰ ਲਿਓ, ਫਿਰ ਇਹਨੂੰ ਫੋਨ ਲਾ ਲਿਓ। ਦੁਬਾਰਾ ਫੇਰ ਨੰਬਰ ਦੱਸ ਦਿਓ।
62808 ਜੀ 45600, 94640 27501।
ਵਾਹ ਜੀ ਵਾਹ, ਇਹ ਨੰਬਰ ਆ ਵੀਰ ਜੀ ਦਾ ਤੇ ਧਰਮਕੋਟੇ ਨੇ ਦੁਕਾਨ।
ਠੀਕ ਹੈ। Yeah, this is a prank. This is prank. ਇਹ ਹੁਣ ਪ੍ਰੈਂਕ ਹੋਣਾ ਜੇ ਮੰਮੀ ਹੋਣਾਂ ਨਾਲ। ਐਂ ਆਵੇ ਥੋੜਾ ਜਿਹਾ ਬਸ ਇੱਥੋਂ ਐ ਪਾ ਲੈਣਾ।
ਚੰਗਾ ਚੰਗਾ, ਮੈਂ ਵੇਖ ਲਿਆ।
ਵਾਹ ਵਾਹ, ਆਹ। ਓ ਹੋ ਹੋ ਹੋ। ਲਹੂ ਨਿਕਲ ਗਿਆ ਮੰਮੀ, ਲਹੂ। ਹਾਏ, ਉਹ ਫੜੀ ਭੈਣ ਦੀ ਬਾਂਹ ਵੱਢੀ ਤੇ।
ਓਏ ਬਾਂਹ ਵੱਢੀ।
ਓ ਹੋ ਹੋ। ਪੈਨ ਖੁੱਭ ਗਿਆ ਭੈਣ ਚੋ ਵਿੱਚ ਓਏ। ਖੜ ਜਾ ਇੱਕ ਮਿੰਟ, ਰੁਕ ਜੀ। ਪੈਨ ਖੁੱਭ ਗਿਆ, ਪੈਨ। ਓ ਹੋ ਹੋ। ਓਏ ਅੱਗੋਂ ਕੋਈ ਆ ਗਿਆ, ਅੱਗੋਂ ਕੋਈ ਆ। ਐ ਨਹੀਂ ਮੰਨੀ, ਲਹੂ ਨਿਕਲ ਆਇਆ ਨਹੀਂ। ਛੇਤੀ ਪੱਟੀ।
ਪੈਨ ਵੱਜਾ, ਪੈਨ।
ਜਾ ਭੱਜ ਕੇ ਜਾ ਵੇ। ਓਏ, ਖੁੱਭ ਗਿਆ ਪੈਨ ਸੱਚੀ ਵਿੱਚ। ਹਾਂ, ਜਾ ਭੱਜ ਕੇ ਜਾ। ਫੜ ਕੇ ਲਿਆ ਕੁਛ ਹੈ।
ਹਾਏ ਹਾਏ।
ਮੈਂ ਮੰਨ ਕੇ ਨਹੀਂ ਪਈਆਂ ਗਈਆਂ, ਪੈਨ ਵੱਜ ਗਿਆ ਵਾ।
ਐ ਇੰਨਾ ਇਹ ਕਿਵੇਂ ਵੱਜਾ? ਆਹ ਤਾਂ ਹੋਰ ਹੀ ਕੋਈ ਪਾਊਡਰ ਜਿਹਾ ਲੱਗਦਾ।
ਉਹ ਨਹੀਂ, ਲਹੂ।
ਪਾਊਡਰ ਨਹੀਂ, ਲਹੂ ਆ ਓਰੀਜਨਲ ਆ, ਵੇਖੋ।
ਵਿਖਾਈ।
ਓਏ ਆ ਵੇ ਭੈਣ।
ਆ ਵੇ।
ਖੁੱਭ ਗਿਆ ਵਿੱਚ ਕਮਲੀਏ।
ਜਾ ਡਾਕਟਰ ਨੂੰ ਫੋਨ ਲਾ।
ਕਿਹਨੇ ਖੁੱਭ ਗਿਆ?
ਡਾਕਟਰ ਨੂੰ ਕਾਹਤੋਂ ਫੋਨ ਲਾ? ਆ ਚੁੰਨੀ ਫੜ ਕੇ ਬੰਨ੍ਹ ਦਿੰਦੇ ਆ, ਆ ਚੁੰਨੀ ਫੜ ਕੇ ਬੰਨ੍ਹ ਦਿੰਦੇ ਆ।
ਇਹਨੂੰ ਪਤਾ ਲੱਗ ਗਿਆ ਸੀ, ਇਹਨੇ ਉਸ ਲੈਵਲ ਤੇ ਕੀਤੀ ਨਹੀਂ ਐਕਟਿੰਗ ਬਾਈ ਜੀ, ਵਲੌਗ ਫੇਲ ਕਰਨ ਨੂੰ ਫਿਰਦੀ ਆ। ਉਹ ਰਿਸ਼ਤੇਦਾਰ ਆਏ ਨਾ, ਉਹਨਾਂ ਦੇ ਵਿੱਚ ਹੀ ਜਾ ਕੇ ਵੜ ਜਾ।
ਵਿੱਚ ਮਾਮਾ ਮਾਮਾ ਮਾਮਾ।
ਆ ਵੇਖ, ਮੋਟੇ ਦੀ ਵਾਈਫ ਉਹਨੂੰ ਰੈਡੀ ਕਰਨ ਲੱਗੀ ਆ।
ਜਾ ਫੜ ਕੇ ਲਿਆ ਓਏ ਉਧਰੋਂ ਫੈਵਿਕਵਿਕ।
ਲੈ ਮੈਨੂੰ ਫੜਾ ਦੇ, ਜਾ ਫੈਵਿਕੋਲ ਲੈ ਗਿਆ। ਕੇਰਾਂ ਤੈਨੂੰ ਲੱਗਾ ਇਹਨੇ ਲਮਕ ਕੇ ਜੇ ਕਦੋਂ ਗਿਆ?
ਡਰ ਤਾਂ ਲੱਗਾ ਸੀ ਮੈਨੂੰ।
ਪਾਪਾ, ਤੈਨੂੰ ਲੱਗਾ ਸੀ?
ਤੁਮਕੇ ਵੇਖ ਕੇ ਮੈਨੂੰ ਨਹੀਂ, ਉਹ
ਤੈਨੂੰ ਲੱਗਾ ਸੀ?
ਮਾਮਾ ਜੀ ਜਦੋਂ ਪੇਂਟ ਮਾਰਦੇ ਸੀ ਨਾ, ਉਦੋਂ ਪਤਾ ਲੱਗ ਗਿਆ ਸੀਗਾ ਕਿ ਮਾਮਾ ਜੀ ਜਾਂਦੇ।
ਤੁਮਕੇ ਵੇਖ ਕੇ ਲੱਗਾ ਮੈਨੂੰ।
ਸਾਡੇ ਤੋਂ ਹੀ ਪੇਂਟ ਲੈ ਕੇ ਗਈ ਸੀ ਮਾਮਾ ਜੀ।
Very good. ਤੈਨੂੰ ਨਹੀਂ ਲੱਗਾ?
ਨਹੀਂ, ਉਹ ਤੁਮਕੇ ਵੇਖ ਕੇ ਤਾਂ ਮੈਨੂੰ ਲੱਗਾ ਵੀ ਮੈਂ ਐਵੇਂ ਹੀ ਕਰੀ ਜਾਂਦੀ।
ਓਏ ਇੱਧਰ ਵੇਖ। ਕਿਉਂ ਮੇਕਅਪ ਹੋਈ ਜਾਂਦਾ ਮੋਟੇ ਦਾ? ਚੱਲ ਵੀ ਸਾਰੀਆਂ ਕਰੀਮਾਂ ਮੋਟੇ ਤੇ ਲੱਗਣ ਲੱਗੀਆਂ।
ਯਾ।
ਉਹ ਸਾਰੇ ਭੱਜੇ ਆਏ।
ਪਹਿਲਾਂ ਤੋਂ ਲਈ ਤੋਂ ਪਹਿਲਾਂ ਤੋਂ।
ਕੌਣ ਭੱਜੇ?
ਉਹ ਬਾਂਹ ਜ਼ਿਆਦੀ ਲਬੇੜ ਲਈ ਇਹਦੇ ਨਾਲ, ਤੇਰਾ ਥੋੜਾ ਪਤਾ ਲੱਗਦਾ।
ਹਾਂ।
ਬਹੁਤੀ ਜ਼ਿਆਦੀ ਬਾਂਹ ਲਬੇੜ ਲਈ ਤੂੰ, ਅਕਲ ਹੀ ਨਹੀਂ ਹੈਗੀ। ਆਹ ਚੱਕ, ਹੁਣ ਹੋਇਆ ਹੀ ਲਾਲ ਉਹ।
ਮਾਮਾ ਜੀ, ਤੁਹਾਨੂੰ ਕੋਈ ਗੱਲ
ਪੈਨ ਨਾ ਬਾਹਰ ਕੱਢਦੀ ਅਸੀਂ ਮਹਾ ਪੈਨ।
ਫਰਸ਼ ਨੂੰ ਵੀ ਧੋ ਦਾਂਗੇ ਹੁਣ।
ਨਹੀਂ, ਕੌਣ ਲਾਊਗਾ ਪੋਚਾ?
ਪੋਚਾ ਪੋਚਾ ਹੀ ਲੱਗੂਗਾ ਤੇ।
ਇਹ ਰੱਖ ਦੇ ਤੂੰ, ਇਹ ਨਾ ਲਾ। ਕੱਢੋ ਚੱਪਲਾਂ ਚੁੱਪਲਾਂ।
ਲਾ ਦੇ ਫੈਵਿਕਵਿਕ ਓਏ, ਬੂਹਾ ਢੋ ਦੇ।
ਇਹ ਤੇ
ਨਹੀਂ ਤਾਂ prank ਇੱਥੇ ਲੀਕ ਹੋ ਜਾਣਾ ਸਾਰਾ ਹੀ।
ਇਹ ਚ ਬਰਾਊਨ ਕਲਰ ਪਾ।
ਬਰਾਊਨ ਪਾਉਣਾ ਸੀ?
ਹਾਂ।
ਆਪਾਂ ਤਾਂ ਗਲਤ ਵਾਲਾ ਬਲੈਕ ਵਾਲਾ ਹੀ ਇਦਾਂ।
ਬਰਾਊਨ ਕਲਰ ਪਾ।
ਉਹ ਰਹਿਣ ਦੇ, ਇਦਾਂ ਹੀ ਸਹੀ, ਕੁਛ ਨਹੀਂ ਹੁੰਦਾ। ਹੁਣ ਇੱਕ ਤੇ ਚੱਲ ਹੀ ਜਾਣਾ ਕੰਮ ਉਹਨਾਂ 'ਚ ਹੀ।
ਬਰਾਊਨ ਕਲਰ ਦੇ ਦੇ।
ਮੂੰਹ ਬਣਾ ਲਾ ਨਾ ਐਕਟਿੰਗ।
ਹੈ ਹੀ ਨਹੀਂ ਬਰਾਊਨ ਇਹ ਚ।
ਤੂੰ ਰਹਿਣ ਦੇ, ਬਰਾਊਨ ਫੈਵਿਕਵਿਕ ਲਾ ਯਾਰ, ਫੈਵਿਕਵਿਕ ਲਾ ਬਸ। ਜਿਹਨੂੰ ਪਤਾ ਲੱਗਣਾ ਪਤਾ ਲੱਗ ਹੀ ਜਾਣਾ। ਮੂੰਹ ਮੋਟੇ ਤੇਰਾ ਸਹੀ ਨਹੀਂ, ਤੂੰ ਐਕਟਿੰਗ ਲੈਵਲ ਦੀ ਨਹੀਂ ਕਰ ਰਿਹਾ।
ਨਹੀਂ ਕੀਤੀ।
ਮੋਟੇ, ਐਕਟਿੰਗ ਪੂਰੀ ਤਗੜੀ ਕਰ। ਉਹ ਚੱਕ ਦੁਬਾਰਾ।
ਪਾ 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 ਵਿੱਚ।
ਮੰਨੀ ਹੋਣੀ ਤੇ ਮੰਨੀ ਦਾ ਤਾਂ ਹਾਸਾ ਪਹਿਲਾਂ ਹੀ ਨਿਕਲਿਆ ਪਿਆ ਸੀਗਾ ਮੈਨੂੰ ਲੱਗਦਾ।
ਛੱਡ ਦੇ ਬਸ ਇਹਨੂੰ ਭਰ ਲੈ।
ਹਰਮਨ, ਕਿੰਨੇ ਸੀਰੀਅਸ ਟੌਪਿਕ ਤੇ ਗੱਲ ਕਰ ਰਹੇ ਸੀ, ਤੁਸੀਂ ਸਾਰਾ ਟੌਪਿਕ ਵੀ ਖਰਾਬ ਕਰਤਾ।
ਕਿਹੜੇ ਟੌਪਿਕ ਤੇ ਚੱਲਣ ਨਹੀਂ ਤੁਹਾਡਾ ਮੁੱਦਾ?
ਐਗਜ਼ੀਬਿਸ਼ਨ ਦੇ।
ਬਾਂਹ ਦੇ ਵੇਖ ਵਿੱਚ ਕੀ ਵੜਾ ਬੈਠਾ।
ਹੱਥ
ਐ ਦਨ ਦਨ ਟਰੈਕਟਰ ਫੇਰ ਘੁਮਾਤਾ ਸੀ।
ਕਿੰਨੇ ਕੁ ਹੋਇਆ ਟਰੈਕਟਰ?
ਹੋਇਆ ਇਹਨਾਂ ਨੇ ਹੈ ਸਲਿੱਪਾਂ ਕਰਦਾ।
ਕਬੋਤਾ ਹੀ ਕਬੋਤਾ। ਟਰਾਲੀ ਦੇ ਸਲਿੱਪਾਂ ਕੱਢੀਆਂ ਤੇ ਗਿੱਲਾ ਤਾਂ ਕਿਧਰੋਂ ਖੂਨ ਲੱਗਦਾ, ਸਾਫ ਪਤਾ ਲੱਗੀ ਜਾਂਦਾ ਰੰਗ ਦਾ।
ਓਕੇ ਵੀਰੇ, ਵੇਖਿਓ।
ਉਹ ਜਾਗ ਇਧਰ ਪਤਾ ਹੀ ਨਹੀਂ ਕੀ ਕੁਛ ਪਾ ਦੇਣਾ ਮੋਟੇ ਤੇ।
ਤੁਮਕੇ ਤਾਂ ਲੱਗਦੇ ਆ ਉੱਤੇ, ਬਾਂਹ ਤੇ ਨਹੀਂ ਲੱਗਦਾ ਨਾ ਭੈਣ।
ਉਹ ਤਾਂ ਰੀਜਨਲ ਲੱਗਦਾ।
ਹੂੰ, ਉਹ ਖੂਨ ਥੱਲੇ ਡਿੱਗਾ ਤਾਂ ਰੀਜਨਲ ਲੱਗਦਾ। ਆਹ ਚੱਕ, ਨਹੀਂ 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 ਨਹੀਂ, ਇਹ ਤਾਂ ਲਾਲ ਕਰ ਦਿੱਤਾ ਜਾਊਗਾ ਮੋਟੇ ਨੂੰ ਪੂਰਾ।
ਤੇਰੇ ਚ ਕਿੰਨਾ ਸੋਨਾ ਕਿਲੋ ਕੱਢ ਲੈਂਦੇ, ਕੀ ਫਰਕ ਪੈਂਦਾ?
ਕਾਲਾ ਖੂਨ ਆ।
ਮੇਕਅਪ ਹੀ ਐ ਖਰਾਬ ਕਰ ਦੇਣਾ ਸਾਰਾ।
ਹੈਂ, ਮੈਂ ਕੀ ਕਹਿਣਾ, ਇੰਨਾ ਖੂਨ ਆ ਮੋਟੇ ਕਿਲੋ ਕੱਢ ਵੀ ਲੈਂਦੇ, ਕੀ ਫਰਕ ਪੈਣਾ?
ਇਹ ਵੀ ਗੱਲ ਸਹੀ।
ਚੱਲ ਜਾ, ਉਹਨਾਂ ਨੂੰ ਵਿਖਾਇਆ ਹੈ ਕਿਰਾ।
ਇਹ ਰਾਜ ਹੀ ਮਾੜਾ ਹੈ।
ਮੋੜਾ ਹੈ।
ਰਾਜ ਹੀ।
ਬੂਟ ਪਾਏ ਮੇਰੇ।
ਨਾਲ ਹੀ ਲਾ।
ਚੱਲ ਜਾ ਉਹਨਾਂ ਚ ਮੋਟੇ ਨਾਲ ਫੜੇ, ਫੋਨ ਲੁਕੋ ਕੇ ਰੱਖੀ, ਨਹੀਂ ਤਾਂ ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਣਾ। ਜਾ।
ਫੋਨ ਤਾਂ ਲੁਕੋ ਕੇ ਰੱਖਾਂਗੇ।
ਭੱਜ ਕੇ ਉਹ ਤੂੰ ਵਿੱਚ ਦੀ ਵਿਖਾ ਕੇ ਨਾ ਪਰਾਂ ਬਾਹਰ ਲੰਘ ਜੀ।
ਉਧਰ ਹੀ ਜਾ ਵੱਜਾ।
ਕੋਈ ਆਇਆ ਘਰੇ?
ਨਹੀਂ ਨਹੀਂ, ਬਾਹਰ ਲੰਘ ਜੀ, ਐਂ ਹੀ ਵਿਖਾ ਕੇ ਹੀ।
ਕੋਈ ਆਇਆ ਘਰੇ?
ਤੇ ਕੋਈ ਆਏ ਉਹਨਾਂ ਨੂੰ ਵਿਖਾ ਦਾਂ, ਕਿੱਡੀ ਗੱਲ ਆ।
ਫੇਰ ਹੀ ਦਾ prank ਲੱਗਣਾ।
ਫੇਰ prank ਬੰਨਾ। ਤੂੰ ਆਡੀ ਤੂੰ ਸਨੈਪਚੈਟ ਪਾ ਲਾ ਬੁੜੀਏ ਅੱਗੇ ਪਹਿਲਾਂ। ਉਹਨੇ ਤੇ ਮੈਨੂੰ ਸਨੈਪਚੈਟ ਬਣਾ ਕੇ ਰੱਖ ਲੈਂਦੇ।
ਪੈਨ ਖੁੱਭ ਗਿਆ ਵੀਰੇ ਦੇ।
ਉਹ ਮੇਰੀਆਂ ਮਾਮਾ ਜੀ ਦੀਆਂ ਵੇਖੋ।
ਕੱਢ ਦੇ, ਕੱਢ ਦੇ ਫੜ ਕੇ।
ਮਾਮਾ ਜੀ ਉਹਨਾਂ ਦੇ ਫੋਟੋ ਆਉਂਦਾ ਮੇਰੇ ਤੇ ਪਹਿਲਾਂ ਹੀ
ਪੈਨ ਕੱਢ ਦੇ।
ਮੈਂ ਇੱਧਰ ਰੱਖੀਆਂ ਸੀ।
ਜ਼ਿਆਦਾ ਵੱਜ ਗਿਆ ਨਾ।
ਉਹ ਬਾਈ ਜੀ, ਆ ਕੀ ਹੋ ਗਿਆ? ਸੱਟ ਵੱਜ ਗਈ ਗੁਰੂਆ, ਸੱਟ ਵੱਜ ਗਈ। ਨਹੀਂ, ਮਾੜਾ ਜਿਹਾ ਫੜ ਕੇ ਨਹੀਂ ਕੋਈ ਸ਼ੈ ਮਾਰੀ, ਪੈਨ ਖੁੱਭ ਗਿਆ ਬਾਂਹ।
ਪੈਨ ਖੁੱਭ ਗਿਆ।
ਛੇਤੀ ਕਰੀ ਓਏ, ਉਹ ਪਾਣੀ ਉਹਦੇ ਥੱਲੇ ਹੱਥ ਕਰ ਦੇ, ਉਹਦੇ ਟੂਟੀ ਥੱਲੇ। ਆਏ ਖੁੱਭ ਗਿਆ ਪਾਣੀ। ਗੁਰਦੇਵ ਨੂੰ ਕਹਿ ਮਾਰਾ, ਆਵਾਜ਼ ਮਾਰ ਗੁਰਦੇਵ ਨੂੰ। ਭੱਜ ਗਏ, ਕੋਈ ਅੱਗੋਂ ਕਿਰਿਆ ਹੀ ਨਹੀਂ ਕੀਤੀ ਤੇ।
ਦੱਸ, ਨਹੀਂ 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 ਨਹੀਂ, ਕਰੇ ਬੰਦ।
ਹੁਣ ਤੁਹਾਡਾ prank ਤਾਂ ਚੱਲਿਆ ਨਹੀਂਗਾ ਤੇ ਰੈਂਕ ਦਾ ਰੌਂਗ ਉਹ ਲੈ ਨਹੀਂ ਰਿਹਾ।
ਸਾਡੇ ਤੇ prank ਕਰਨ ਆਇਆ ਸੀ, ਇਹਦੇ ਤੇ ਹੀ prank ਹੋ ਗਿਆ। ਵੇਖੋ, ਇਹ ਸਾਡੇ ਤੇ prank ਕਰਨ ਆਇਆ ਸੀ, ਇਹਦੇ ਨਾਲ ਹੀ prank ਹੋ ਗਿਆ। ਉਹ ਲੈਣਾ ਹੀ ਨਹੀਂ।
ਉਹ ਪੈਨ ਤਾਂ ਲੱਗਾ ਸੀ ਤੇ ਉਹ ਤਾਂ ਲੈ ਗਿਆ ਵਾ ਤੇ ਉਹ।
ਜੇ ਫੋਨ ਲਈ ਫਿਰਦੇ ਇਹਨਾਂ ਨਾਲ ਕਿਤੇ ਫੋਨ ਸੈਟਅਪ ਹੁੰਦੇ ਉਹਨਾਂ ਜਾਣਾ ਫੇਰ ਸੀ।
ਜਦੋਂ ਇਹਦਾ ਫੋਨ ਲਿਆਂਦਾ ਨਾ, ਫਿਰ ਉਹਦੇ ਪਤਾ।
ਕੋਈ ਨਹੀਂ, ਕਦੇ ਕਦੇ ਫਲੌਪ ਵੀ ਹੋ ਜਾਂਦੇ ਗਾਂਹ ਵਾਰੀ, next time try to me ਵੀ ਅਸੀਂ ਪਟਾਕੇ।
ਭਰਾਵਾ, ਮੈਂ ਤਾਂ ਕਹਿ ਰਿਹਾ ਕਿਲੋ ਖੂਨ ਕੱਢ ਲਓ ਉਹਦਾ ਵਿਚਾਰੇ ਦਾ, ਕਿੱਡੀ ਕੁ ਗੱਲ ਹੈ।
ਯਾਰ, ਗਾਂਹ ਕਿੱਥੋਂ ਪੂਰਾ ਕਰਨਾ ਹੁਣ ਤਾਂ ਅਗਲੇ ਨੇ ਦਾਰੂ ਵੀ ਛੱਡੀ ਅੱਗੇ।
ਬਾਂਹ ਲਾਲ ਹੀ ਰੱਤੀ ਲੈਣੀ ਆ।
ਨਹੀਂ, ਲੈ ਲੈਣਾ, ਸਾਬਣ ਲੈ ਕੇ ਆ।
ਲਾਲ ਕਰ ਲਈ ਤੂੰ।
ਹਲੇਨ ਸਾਬਣ ਲੈ ਕੇ ਆ ਜਾ ਪੁੱਤ, ਭਾਂਡਿਆਂ ਨਾਲ ਲੈ ਆਈ।
ਵਾਹ, ਬੇਬੇ ਵਾਲੀ ਬਾਂਹ ਨੀ ਲਾਲ ਕਰ।
ਮੋਟੇ, ਪਤਾ ਕੀ ਚੱਕਰ ਹੋਇਆ? ਇਹ ਪਤਾ ਕਾਰਨ ਕੀ ਆ?
ਓਏ ਨਹੀਂ, ਅਸਲ ਦੇ ਵਿੱਚ ਗੱਗੂ ਗੱਲ ਐ ਕਦਰ ਹੀ ਹੈ ਨਹੀਂ ਯਾਰ ਆਪਣੀ। ਭਲਾ ਆਪਾਂ ਵੱਡੇ ਟੁੱਕੇ ਵੀ ਜਾਈਏ, ਇਹਨਾਂ ਨੂੰ ਪਰਵਾਹ ਹੀ ਕੋਈ ਨਹੀਂ ਟੱਬਰ ਨੂੰ ਵੀ ਬੰਦੇ।
ਅਸਲ 'ਚ ਇੱਧਰ ਕਿਹੜਾ ਇੱਧਰ ਡਿਸਪੈਂਸਰੀ ਖੁੱਲੀ ਜਦੋਂ ਤੂੰ ਬਾਹਰ ਭੱਜ ਗਿਆ ਇਹ।
ਓਏ ਉਹ ਮਗਰ ਇੱਕ ਆ ਤੁਰਿਆ ਹੁੰਦਾ।
ਨਾਲੇ ਗਲਤੀ ਮਗਰ ਕੈਮਰਾ ਲੈ ਕੇ ਤਾਂ ਐ ਭੱਜਾ ਆਉਂਦਾ, ਉਹਨਾਂ ਨੂੰ ਪਤਾ ਵੀਡੀਓ।
ਇਹ ਖੜ
ਤੂੰ ਜਾ ਕੇ ਟਿਕ ਜਾ, ਤੂੰ ਤੇ ਪਹਿਲਾਂ ਬਹਿ। ਕਾਕੇ ਕਾਕੇ ਸੁਣ ਨੂੰ ਵੀ ਪਹਿਲਾਂ ਭੇਜਿਆ, ਮੈਂ ਕਿਹਾ ਜਾ ਕੇ ਤੂੰ ਐਡਵਾਂਸ ਹੀ ਅੰਦਰ ਬਹਿ।
ਮਗਰ ਮਗਰ।
ਆਹੋ, ਨਹੀਂ ਭਰਾਵਾ।
ਨਾਲੇ ਐ ਨਹੀਂ ਕਹਿਣਾ ਸੀ ਆਪਾਂ ਬਾਹਰ ਗਏ, ਮੋਟੇ ਦੇ ਪਿੰਨ ਵੱਜ ਗਈ ਨਹੀਂ ਭੇਜਣਾ।
ਆਹੋ। ਮੈਂ ਤੈਨੂੰ ਕਿਹਾ ਸੀ ਤੂੰ ਉਹ ਥੋੜਾ ਥੋੜਾ ਭੱਜ ਗਿਆ ਜਾ, ਭੱਜ ਗਿਆ ਜਾ, ਭੱਜ। ਉਧਰੋਂ ਰਿਸ਼ਤੇਦਾਰ ਆਏ, ਉਹਨਾਂ ਅੱਗੇ ਵੀ ਬੇਇੱਜ਼ਤੀ ਕਰਾ, ਉਹ ਕਹਿੰਦਾ ਕੋਈ ਪਤਾ ਨਹੀਂ ਕੀ ਕਮਲੀਆਂ ਮਾਰੀ ਜਾਂਦੇ ਆ। ਉਹਨਾਂ ਨੇ ਕਹਿਣਾ ਇਹਨਾਂ ਦੇ ਮੁੰਡੇ ਪਤਾ ਨਹੀਂ ਕਿਹੜਾ ਨਸ਼ਾ ਨੁਸ਼ਾ ਕਰਦੇ, ਆਪਦੀ ਫੀਲਿੰਗ ਜੀ ਤੁਰੇ ਫਿਰਦੇ, ਕਦੇ ਕੁ ਕਰੀ ਜਾਂਦੇ, ਕਦੇ ਕੁ ਕਰੀ ਜਾਂਦੇ।
ਆ ਵੇਖੀ ਕਿਵੇਂ ਕਿਵੇਂ
ਪੈਨ ਖੁੱਭ ਗਿਆ ਸੀ, ਪੈਨ।
ਆ ਆਇਆ ਤਾਂ ਜਾਣਦੇ ਆ ਤੂੰ।
ਇਹ ਵੀ ਆ।
ਗਾਹ ਗੂਲਾ ਕਰਦਾ ਐ ਕਰਦਾ ਜਾ।
ਚੀਕਾਂ ਹੀ ਨਾ ਮਾਰਦਾ ਜਾ ਤੂੰ।
ਸਹੀ ਗੱਲ, ਹੁਣ ਉਹ ਚੱਪਲਾਂ ਤੇ ਵੀ ਲਾ ਲਿਆ ਲਾਲ ਰੰਗ।
ਉਹ ਲੈਣਾ ਨਹੀਂਗਾ।
ਚੱਪਲਾਂ ਤੇ ਵੀ ਲਾ ਲਿਆ, ਉਦੋਂ ਆਵਦੀ ਘਰ ਦੀ ਕਰਦਾ ਮੇਕਅਪ ਖਾ ਗਿਆ ਬਾਂਹ ਤੇ ਮੇਕਅਪ।
ਉਹ ਵੀ ਕਹਿੰਦੀ ਹੋਣੀ, ਕਹਿੰਦੀ ਹੋਣੀ, ਉਹ ਤਾਂ ਡਰਨ ਦਾ ਪਤਾ ਨਹੀਂ ਪਤਾ, ਮੇਰਾ ਮੇਕਅਪ ਜ਼ਰੂਰ ਲੈ ਗਿਆ ਲੱਖਵਾ।
ਅੰਦਰ ਜਾ ਕੇ ਆਪਾਂ ਭੈਣਾਂ ਨੂੰ ਰਿਵਿਊ ਪੁੱਛਾਂਗੇ ਤੁਹਾਨੂੰ, ਤੁਸੀਂ ਕਿਉਂ ਰਿਐਕਟ ਨਹੀਂ ਕੀਤਾ? ਭਰਾ ਦੇ ਸੱਟ ਅਸਲ 'ਚ ਵੀ ਲੱਗ ਸਕਦੀ ਸੀ। ਇਹ ਆਪਾਂ ਜ਼ਰੂਰ ਨੋਟ ਕਰਾਂਗੇ, ਪਰ ਅਗਲਾ ਵਲੌਗ ਜਿਹੜਾ ਮੈਂ ਬਣਾਉਂਗਾ ਨਾ, ਸਰਾਹ ਕਰਾ ਦੂੰ।
ਨਹੀਂ, ਉਹਨਾਂ ਨੇ ਪੈਨ ਆਏ ਸਮਝਣ ਕਿਹੜੇ ਹਿਸਾਬ ਨਾਲ ਮਰਾ।
ਨਹੀਂ, ਕਦਰ ਹੀ ਕੋਈ ਨਹੀਂ ਗਈ ਬਾਈ, ਕਦਰ ਹੀ ਕੋਈ ਨਹੀਂ ਗਈ।
ਉਹਨਾਂ ਨੂੰ ਆਏ ਪੈਨ ਮਰਾ ਕਿਹੜੇ ਹਿਸਾਬ ਨਾਲ ਲਿਆ।
ਵੱਡੇ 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 ਟੁੱਕੇ ਵੀ ਜਾਈਏ।
ਉਹ ਜਾਂਦੇ ਆ ਹੁਣ ਤਾਂ।
ਉਹ ਜਾਂਦੇ ਲੰਮੇ ਹੋ ਗਏ।
ਆਪੇ ਹੀ ਰਹਿ ਗਏ।
ਪਰ ਅੱਜ ਵੈਸੇ ਕਦਰ ਜੀ ਪਤਾ ਲੱਗ ਗਈ ਘਰੇ।
ਜਮਾਂ ਨੀ।
ਦਿਲ ਜਿਹਾ ਟੁੱਟ ਗਿਆ ਯਾਰ ਹੁਣ।
ਨਵਾਂ ਬਣਾਉਂਦੇ ਆ।
ਕੋਈ ਸਵਾਦ ਜਿਹਾ ਨਹੀਂ ਆਉਂਦਾ ਗੱਲ ਕਰਨ ਦਾ, ਮੈਨੂੰ ਸਮਝ ਲੱਗੀ।
ਕੋਲੇ ਜਾਣਾ ਹੀਗਾ।
ਦਿਲ ਜਿਹਾ ਨਹੀਂ ਲੱਗਣ ਡਿਆ ਵੀ ਜੇ ਸੱਚੀ ਬਾਂਹ 'ਚ ਖੁੱਭਿਆ ਹੁੰਦਾ ਪੈਨ ਤੇ ਘਰਦਿਆਂ ਨੇ ਕਹਿਣਾ ਐਵੇਂ ਕੌਲੀਆਂ ਕੁੱਟੀ ਜਾਂਦਾ।
ਕੋਲੇ ਜਾਣਾ ਉਹਨਾਂ ਦੇ ਹੁਣ ਰਿਸ਼ਤੇਦਾਰਾਂ ਦੇ।
ਆਪਾਂ ਐਂ ਹੀ ਲੰਘ ਜਾਣਾ, ਰਿਸ਼ਤੇਦਾਰਾਂ ਦੇ ਮੱਥੇ ਨਹੀਂ ਲੱਗਣਾ।
ਚਲੋ। ਹਾਂ, ਤੈਨੂੰ ਸੱਚੀ ਲੱਗਾ ਕਿ ਨਹੀਂ? ਇਹਨੂੰ ਨਹੀਂ ਲੱਗਾ, ਸੱਚੀ ਵੱਜਾ ਹੋਊਗਾ ਪੈਨ।
ਇੱਕ ਵਾਰੀ ਤਾਂ ਉਹ ਡਰਦਾ ਸੀ ਗੱਗੂ ਵੀ ਜ਼ਿਆਦਾ।
ਐ ਡਰ ਗਈ।
ਉਹਨੂੰ ਹੀ ਕਦਰ ਆ ਮਾੜੀ ਮੋਟੀ।
ਉਹ ਫੋਨ ਕੱਟ ਕੇ ਫਟਾਫਟ ਭੱਜ ਗਿਆ ਭੱਜਿਆ ਵੀ।
ਇੱਥੇ ਘਰਦਿਆਂ ਨੂੰ ਕੋਈ ਕਦਰ ਨਹੀਂ ਦੇ
ਉਹਨਾਂ ਨੇ ਐਂ ਕਿਹਾ ਹੋਣਾ, ਇਹਨਾਂ ਨੇ ਪੈਨ ਕਿਹੜੇ ਹਿਸਾਬ ਨਾਲ ਮਰਾ ਲਿਆ, ਆਪਾਂ ਪੈਨ ਵਾਲਾ।
prank ਸਾਡਾ ਰੋਂਗ ਹੋ ਗਿਆ ਵਾ। ਸਾਡੀ ਆਪਦੀ ਲੱਥੀ ਲਈ ਹੋ ਗਈ, ਸਾਡੇ ਮਗਰ ਨਹੀਂ ਕੋਈ ਆਇਆ। ਅਸੀਂ ਬਾਂਹ ਬੂਹ ਧੋ ਕੇ ਚੱਲੇ ਹੁਣ। ਕੋਈ ਨਹੀਂ ਵੱਟੀ ਦਾ ਸਾਡਾ। ਅੱਛਾ, ਉਹ ਛੱਡ ਖਹਿੜਾ ਭਰਾਵਾ, ਚੱਲ ਆਪਣੇ ਪਰਿਵਾਰ ਨੇ ਤਾਂ ਚੱਲ ਕਿਸੇ ਨੇ ਨਹੀਂ ਯਕੀਨ ਕੀਤਾ, ਭੈਣ ਨੇ ਵੀ ਨਹੀਂ ਯਕੀਨ ਕੀਤਾ। ਇਹ ਵੀ ਇੱਥੇ ਖੜੀ ਵੇਖੀ ਜਾਵੇ, ਕੀ ਕਰੀ ਕੀ ਜਾਂਦੇ ਆ ਇਹ। ਲੈ ਓਏ ਲੋ ਦੱਸ।
ਸਾਫ ਪਤਾ ਲੱਗ ਗਿਆ ਆਪਣਾ।
ਬਾਈ ਤੁਸੀਂ ਫਿਰ ਗਲਤ ਜਾਅਲੀ ਬੰਦੇ।
ਹਾਂ, ਕੋਈ ਨਾ, ਨਵਾਂ ਸਹੀ।
ਹੁਣ ਆਪਾਂ ਲੈਵਲ ਨੈਕਸਟ ਕਰ ਦੇਣਾ ਵਾ।
ਕੋਈ ਘੈਂਟ ਜਿਹਾ ਲੱਭਦੇ।
ਉਹ ਨਹੀਂ, ਅਸੀਂ ਤਾਂ ਭਕਾਈ ਮਾਰ।
ਤੁਸੀਂ ਮਗਰ ਹੀ ਨਹੀਂ ਆਏ।
ਮਗਰ ਨਹੀਂ ਆਏ ਤੇ ਫਿਰ ਆਪ ਨੂੰ ਹੀ ਉਹਨੂੰ ਪਤਾ ਲੱਗ ਗਿਆ ਵੀ ਜਿਹੜਾ ਕੋਈ ਕਰੀ ਜਾਂਦਾ, ਭੱਜੀ ਜਾਂਦਾ, ਜਾਂ ਤਾਂ ਚੱਜ ਨਾਲ ਭੱਜਦਾ ਤੇ ਫੇਰ ਤਾਂ ਪਤਾ ਲੱਗਦਾ।
ਤੁਹਾਡੇ ਕੋਲ ਨਹੀਂ ਉਹ ਖੜਿਆ।
ਸੀਰੀਅਸ ਹੁੰਦਾ ਤਾਂ ਤਾਂ ਸੀ।
ਹਾਂ।
ਉਹ ਤਾਂ ਭੱਜ ਕੇ ਚਲਾ ਗਿਆ ਤਾਂ ਮੈਨੂੰ ਕੀ ਪਤਾ ਕੀ ਕਰਦਾ, ਕੀ ਨਹੀਂ ਕਰਦਾ।
ਤੇ ਲੋ ਵੀ ਸੱਜਣੋ, prank ਆਪਣਾ ਜਮਾਂ ਹੀ ਰੋਂਗ ਹੋ ਗਿਆ, ਕਿਸੇ ਨੇ ਕੋਈ ਰਿਐਕਸ਼ਨ ਨਹੀਂ ਦਿੱਤੀ। ਇੱਜ਼ਤ ਉੱਜ਼ਤ ਜੀ ਹੈ ਨਹੀਂ ਬਹੁਤੀ ਘਰ ਦੇ ਵਿੱਚ ਆਪਣੀ। ਮੰਨੀ, ਤੁਸੀਂ ਕਾਹਤੋਂ ਨਹੀਂ ਮਗਰ ਆਈਆਂ? ਤੁਹਾਨੂੰ ਜਮਾਂ ਹੀ ਨੀ ਲੱਗਾ ਜੇ ਸੱਚੀ ਮੇਰੇ ਪੈਨ ਖੁੱਭ ਜਾਂਦਾ।
ਮੈਂ ਸੱਚੀ ਡਰ ਗਈਆਂ ਸੀ, ਮਗਰ ਆਉਣ ਲੱਗਿਆ ਸੀ, ਮਗਰ ਜਦੋਂ ਤੇਰਾ ਕੈਮਰਾਮੈਨ ਵੇਖਿਆ ਨਾ, ਅਸੀਂ ਫਿਰ ਉੱਥੇ ਹੀ ਰੁਕ ਗਿਆ ਵਾ।
ਆ ਕੈਮਰਾਮੈਨ is fault, ਬੰਦੇ ਨੇ ਡਰਾ ਤੇ। ਅਸਲ ਦੇ ਵਿੱਚ ਪਤਾ ਕੀ ਸਿਸਟਮ ਚਾਹੀਦਾ ਸੀ? ਸੈਟਅਪ ਚਾਹੀਦਾ, ਇੱਕ ਜਣਾ ਕੈਮਰਾ ਇੱਥੇ ਲੈ ਕੇ ਬੈਠਾ ਹੁੰਦਾ ਤੇ ਮੈਂ ਇਕੱਲਾ ਹੀ ਆਉਂਦਾ, ਮੰਮੀ ਬੜੇ ਬੜੇ ਬੜੇ, ਮੰਮੀ ਕੋ ਕੇ ਬਹਿ ਜਾਂਦਾ, ਫੇਰ ਮੰਮੀ ਨੇ ਛਾਬਲ ਜਾਣਾ ਸੀ, ਹਨਾ? ਗਲਤ ਹੋ ਗਿਆ ਕੰਮ। ਚਲੋ ਕੋਈ ਗੱਲ ਨਹੀਂ, ਨੈਕਸਟ ਟਾਈਮ ਆਪਾਂ ਕੋਸ਼ਿਸ਼ ਕਰਾਂਗੇ, ਟਰਾਈ ਟੂ ਬੈਸਟ। ਮਿਲਦੇ ਆ ਨੈਕਸਟ ਵਲੌਗ 'ਚ, ਓਨਾ ਟਾਈਮ ਲਈ ਬਾਏ ਬਾਏ, ਟਾਟਾ, ਅਲਵਿਦਾ, ਲਵ you, ਅੰਨ੍ਹੇਵਾਹ।